ਇਹ ਲੀਵਰ ਫੈਟੀ ਨੂੰ ਆਪਾਂ ਕਿਸ ਤਰੀਕੇ ਨਾਲ ਘਟਾ ਸਕਦੇ ਹਾਂ ਸੌਖੇ ਤਰੀਕੇ ਨਾਲ?
ਇੱਕ ਤਾਂ ਖਾਣਾ ਪੀਣਾ ਚੇਂਜ ਕਰੋ ਜੀ, ਇੱਕ ਆਪਾਂ ਨਾ ਹੁਣੀ ਥੋੜੇ ਦਿਨ ਹੋ ਗਏ ਆਪਣੀ ਇੱਕ ਵੀਡੀਓ ਆਈ ਆ, ਆਪਾਂ ਪਾਈ ਆ, ਦੱਸ ਵੀ ਰੱਖਿਆ।
ਹੂੰ ਹੂੰ ਹਾਂਜੀ।
ਉਹਦੇ 'ਚ ਆਪਾਂ ਨਾ ਇੱਕ ਜੂਸ ਬਣਾਉਣਾ ਦੱਸ ਰੱਖਿਆ ਲੈਚੀਆਂ ਦਾ। ਆਪਾਂ ਇੱਕ ਬੋਤਲ ਤਿਆਰ ਕਰਨੀ ਆ, ਉਹਦੀ ਖਾਤਰ ਆਪਾਂ ਨੂੰ 250 ਗ੍ਰਾਮ ਲੈਚੀਆਂ ਚਾਹੀਦੀਆਂ ਜੀ।
ਛੋਟੀਆਂ।
ਛੋਟੀਆਂ ਲੈਚੀਆਂ, ਉਹਨਾਂ ਦੇ ਤੁਸੀਂ ਬੀ ਕੱਢ ਲਓ, ਛਿਲਕਾ ਪਾਸੇ ਕਰ ਦਿਓ, ਛਿਲਕਾ ਚਾਹ 'ਚ ਪਾ ਲਓ, ਕੰਮ ਆ ਜਾਊਗਾ।
ਜੀ। ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ ਹਾਂਜੀ।
ਤੇ ਉਹਨਾਂ ਦਾ ਬੀ ਕੱਢ ਕੇ ਤੇ ਬੋਤਲ ਦੇ ਵਿੱਚ ਪਾ ਦਿਓ,
ਓਕੇ।
ਬੋਤਲ ਕੰਚ ਦੀ ਹੋਵੇ।
ਕੰਚ ਦੀ ਹੋਵੇ ਬੋਤਲ।
ਠੀਕ ਹੈ।
ਹੁਣ ਉਹਨੂੰ ਤੁਸੀਂ ਕੰਚ ਦੀ ਬੋਤਲ ਨੂੰ ਉਹਦੇ ਬੀ ਵਿੱਚ ਪਾ ਲਓ, ਨਿਕਲ ਆਉਂਦੇ ਆ ਜੀ, ਪਾਈਆ ਕੌਲੀ ਕੁ ਨਿਕਲ ਆਉਂਦੇ ਨੇ, ਇੱਕ ਕਟੋਰੀ ਨਿਕਲ ਆਉਂਦੀ ਹੈ ਬੀਆਂ ਦੀ।
ਹੂੰ। ਠੀਕ ਹੈ। ਜੀ।
ਜਿਹੜਾ ਉਹਦੀ ਜਗ੍ਹਾ ਬਚ ਗਈ ਬੋਤਲ ਦੀ, ਉਹਦੇ 'ਚ ਤੁਸੀਂ ਧਾਗੇ ਵਾਲੀ ਮਿਸਰੀ ਲੈ ਕੇ ਕੁੱਟ ਕੇ ਪਾਊਡਰ ਬਣਾ ਕੇ ਤੇ ਉਹਨੂੰ ਬੋਤਲ ਨੂੰ ਭਰ ਦਿਓ ਉੱਤੋਂ ਤੱਕ।
ਹੂੰ ਹੂੰ। ਠੀਕ ਹੈ। ਠੀਕ ਹੈ।
ਜਦੋਂ ਤਾਂ ਤੱਕ ਬੋਤਲ ਭਰ ਗਈ ਨਾ, ਤੇ ਫਿਰ ਧਾਰ ਬੰਨ੍ਹ ਕੇ ਉਹ 'ਚ ਪਾਣੀ ਪਾਉਣ ਲੱਗ ਜਾਓ।
ਓਕੇ।
ਗਲਾ ਗਲਾਸ ਕੁ ਪਾਣੀ ਪਊਗਾ।
ਮੇਰੇ ਖਿਆਲ 'ਚ ਗਲਾਸ ਗਲਾਸ ਕ ਪਾਣੀ ਪੈਂਦਾ ਉਹਦੇ 'ਚ, ਗਲਾਸ ਕ ਪਾਣੀ ਪਊਗਾ, ਉਹਨੂੰ ਢੱਕਣ ਡਾ ਦਿਓ।
ਠੀਕ ਹੈ। ਜੀ। ਠੀਕ ਹੈ।
12 ਦਿਨ ਨਹੀਂ ਖੋਲ੍ਹਣੀ ਜੀ ਉਹ, ਬਿਲਕੁਲ ਵੀ ਨਹੀਂ ਖੋਲ੍ਹਣੀ, ਹਿਲਾਉਣੀ ਰੋਜ਼ ਹੈ।
ਠੀਕ ਹੈ। ਠੀਕ ਹੈ।
ਜਿੰਨੇ ਵਾਰੀ ਤੁਸੀਂ ਡਾਈਨਿੰਗ ਟੇਬਲ ਤੇ ਰੱਖ ਲਓ, ਜਦੋਂ ਤੁਰੇ ਫਿਰਦੇ ਉਹਨੂੰ ਹਿਲਾ ਦਿਓ ਬਸ।
ਹੂੰ ਹੂੰ ਹੂੰ। ਜੀ ਜੀ ਜੀ।
ਤਾਂ ਫੇਰ ਕੀ ਕਰਨਾ, 12 ਦਿਨਾਂ ਬਾਅਦ ਉਹਦੇ ਆਪਾਂ ਦੋ ਚਮਚੇ, ਜਿਵੇਂ ਆਪਣੀ ਉਮਰ ਦੇ ਦੋ ਚਮਚੇ ਤੁਸੀਂ ਸਵੇਰੇ ਖਾਲੀ ਪੇਟ ਪਾਣੀ ਦੇ ਵਿੱਚ, ਨਾਰਮਲ ਪਾਣੀ ਦੇ ਵਿੱਚ ਪਾ ਕੇ ਉਹਨੂੰ ਪੀ ਲਓ।
ਹੂੰ। ਹੂੰ। ਹੂੰ।
ਸਾਰਾ ਦਿਨ ਤਾਂ ਤੁਹਾਡਾ ਮੂੰਹ ਵਧੀਆ ਰਹੂਗਾ, ਸਾਰਾ ਦਿਨ ਤੁਹਾਡਾ ਸਰੀਰ ਕੋਈ ਮਤਲਬ ਬੁਖਾਰ, ਮਲੇਰੀਆ ਇਹ ਲੀਵਰ ਤੋਂ ਹੀ ਸਟਾਰਟ ਹੁੰਦਾ ਨਾ ਕੰਮ ਸਾਰਾ ਕੁਝ।
ਜੀ। ਹਾਂਜੀ ਬਿਲਕੁਲ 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 ਬਿਲਕੁਲ।
ਇਮਿਊਨਿਟੀ ਵਧੂਗੀ ਸਰੀਰ ਦੀ।
ਇਮਿਊਨਿਟੀ ਵਧੂਗੀ, ਸਰੀਰ ਤੰਦਰੁਸਤ ਰਹੂਗਾ, ਸਾਰਾ ਦਿਨ ਆਪਦੇ ਆਪ ਚੋਂ ਖੁਸ਼ਬੂ ਹੈ ਬੰਦੇ ਨੂੰ।
ਜੀ। ਹੂੰ। ਜੀ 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 ਬਿਲਕੁਲ।
ਸਭ ਤੋਂ ਵਧੀਆ ਭੁੱਖ ਲੱਗਣ ਦਾ, ਗਰਮੀ ਕੱਢਣ ਦਾ ਤਰੀਕਾ ਇਹੀ ਹੈ ਜੀ ਲੀਵਰ ਨੂੰ।